ਸਾਡੇ ਲਈ ਅੱਜ ਮੈਂ ਗੱਲ ਕਰਾਂਗਾ ਕਿ ਕੁਝ ਪ੍ਰਿੰਸੀਪਲ ਬਹੁਤ ਜ਼ਰੂਰੀ ਹੈ, ਚਾਹੇ ਅਸੀਂ ਕਿਸੇ ਵੀ ਖੇਤਰ 'ਚ ਹੈ, ਪ੍ਰਾਈਵੇਟ, ਸਰਕਾਰੀ ਜਾਂ ਆਪਾਂ ਸਾਡੀ ਨਿੱਜੀ ਜ਼ਿੰਦਗੀ ਦਾ ਕੋਈ ਗੋਲ ਹੈ, ਅਗਰ ਅਸੀਂ ਪੂਰਾ ਕਰਨਾ ਚਾਹੁੰਦੇ ਹਾਂ ਤੇ ਸਾਡੇ ਪ੍ਰਿੰਸੀਪਲ ਹੋਣੇ ਬਹੁਤ ਜ਼ਰੂਰੀ ਹੈ। ਅੱਜ ਯਾਨੀ ਵੀਹ ਸੌ ਚੌਵੀ, ਵੀਹ ਸੌ ਪੱਚੀ, ਅੱਜ ਦੀ ਮੈਂ ਦੁਨੀਆ ਦੀ ਗੱਲ ਕਰਾਂ ਤਾਂ ਕੌੜਾ ਸੱਚ ਇਹ ਹੈਗਾ ਕਿ ਅਸੀਂ ਮੇਨਲੀ ਆਪਣੀ ਭਾਵਨਾਵਾਂ ਨੂੰ ਕੰਟਰੋਲ ਨਹੀਂ ਕਰ ਸਕਦੇ ਹਾਂ ਔਰ ਕੰਟਰੋਲ ਕਰਨਾ ਬਹੁਤ ਮੁਸ਼ਕਿਲ ਹੈ। ਮੈਨੂੰ ਬਹੁਤ ਸਾਰੇ ਸਟੂਡੈਂਟਸ ਮੇਰੇ ਨਾਲ ਜਿਹੜੇ ਜੁੜੇ ਨੇ, ਖਾਸ ਤੌਰ ਤੇ ਕਈ ਵਾਰੀ ਗੱਲ ਕਰਦੇ ਆ ਕਿ ਸਰ, ਸਾਡਾ ਸਮਾਂ ਨਹੀਂ ਬਚਾ ਸਕਦੇ ਅਸੀਂ, ਅਸੀਂ ਇੱਕ ਦੂਸਰੇ ਤੋਂ ਕਿੱਦਾਂ ਬਚ ਸਕਦੇ ਹਾਂ? ਔਰ ਇਹ ਵੀ ਪੱਕਾ ਹੈ ਕਿ ਅਗਰ ਤੁਹਾਡਾ ਗੋਲ, ਤੁਹਾਡਾ ਸੁਪਨਾ ਜਿੰਨਾ ਵੱਡਾ ਹੈ, ਤੁਹਾਨੂੰ ਡਿਫਿਕਲਟੀਜ਼ ਵੀ ਓਨੀਆਂ ਜ਼ਿਆਦਾ ਆਉਣਗੀਆਂ, ਕਿਉਂਕਿ ਮਜ਼ਾਕ ਨਹੀਂ ਹੈ ਕਿ ਪੀਸੀਐਸ ਦੇ ਪੇਪਰ ਦੇ ਲਈ ਅਸੀਂ ਨੈਗਲੀਜੈਂਸੀ ਕਰਕੇ ਅਸੀਂ ਅੱਗੇ ਨਿਕਲ ਸਕਦੇ ਹਾਂ, ਜਾਂ ਮੇਨਸ ਦੇ ਲਈ ਅਸੀਂ ਤਿਆਰੀ ਕਰ ਰਹੇ ਹਾਂ ਤਾਂ ਅਸੀਂ ਦਸ ਦਿਨ ਕਿਤਾਬ ਚੁੱਕ ਲਈ, ਬਾਅਦ ਚ ਅਸੀਂ ਚੁੱਕੀਏ ਨਾ, ਜਾਂ ਫਿਰ ਅਸੀਂ ਫਾਈਂਡ ਆਊਟ ਕਰਦੇ ਹਾਂ ਕਿ ਸਾਡੇ ਲਈ ਪੇਪਰ ਅਗਰ ਕੁਆਲੀਫਾਈ ਕਰਨਾ ਹੈ ਤਾਂ ਸਾਨੂੰ ਬਿਹਤਰ ਟੀਚਰ, ਬਿਹਤਰ ਨਹੀਂ। ਤੁਹਾਡੇ ਸਾਹਮਣੇ ਅਗਰ ਵਾਹਿਗੁਰੂ ਪ੍ਰਮਾਤਮਾ ਆ ਕੇ ਵੀ ਖੜ ਜਾਏਗਾ ਨਾ ਔਰ ਤੁਹਾਡੇ ਹੱਥ ਦੇ ਵਿੱਚ ਕੋਈ ਕਿਤਾਬ ਦੇ ਦੇਗਾ ਕਿ ਪੁੱਤਰ, ਇਹ ਪੜ੍ਹ ਲਾ, ਤਾਂ ਜੇ ਤੁਹਾਡੇ ਅੰਦਰ ਜਿਗਿਆਸਾ ਨਹੀਂ ਹੈ ਕਰਨ ਦੀ ਤਾਂ ਤੁਸੀਂ ਕਦੇ ਵੀ ਨਹੀਂ ਕਰ ਸਕਦੇ। ਸੇਮ ਚੀਜ਼ ਹੈਗੀ ਹੈ ਕਿ ਅਸੀਂ ਚਾਹੇ ਕਿੰਨੇ ਵੀ ਅੱਛੇ ਟੀਚਰਾਂ ਨੂੰ ਫਾਲੋ ਅਪ ਕਿਉਂ ਨਾ ਕਰ ਲਈਏ, ਉਹਨਾਂ ਦੇ ਹੱਥ ਦੇ ਲਿਖੇ ਹੋਏ ਨੋਟਸ ਤੇ ਕਿਤਾਬਾਂ ਦੇ ਪੰਨੇ ਕਿਉਂ ਨਾ ਫਰੋਲ ਲਈਏ, ਪ੍ਰੈਕਟੀਕਲ ਸੋਚ ਕੇ ਦੇਖੋ, ਕਿਹੜਾ ਉਹਨਾਂ ਨੇ ਵਿੱਚ ਜਾਦੂ ਟੋਣਾ, ਮੰਤਰ ਸੰਤਰ ਤੰਤਰ ਪਾਇਆ? ਨਹੀਂ, ਸਭ ਚੀਜ਼ਾਂ ਸੇਮ ਨੇ। ਔਰ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਦਾ ਮੈਂ, ਕ੍ਰਿਕਟ ਬਲਕਿ ਕੋਈ ਇੱਕ ਆਰਟ ਨਹੀਂ ਹੈ, ਕਿਉਂਕਿ ਆਰਟ ਨੂੰ ਤੁਸੀਂ ਕਰ ਸਕਦੇ ਹੋ। ਕ੍ਰਿਕਟ ਇੱਕ ਐਸਾ ਓਰੀਜਨਲ ਤੇ ਰਿਐਲਿਟੀ ਗੇਮ ਹੈ ਜਿਸ ਦੇ ਵਿੱਚ ਅਸੀਂ ਹਮੇਸ਼ਾ ਸੋਚਦੇ ਹਾਂ ਕਿ ਕ੍ਰਿਕਟ ਦੇ ਅਗਰ ਕਾਸ਼ ਆਹ ਪਲੇਅਰ ਹੋਵੇ ਤਾਂ ਜਿੱਤ ਸਕਦਾ ਹੈ। ਤੁਸੀਂ ਦੇਖੋਗੇ ਪ੍ਰੈਜ਼ੈਂਟ ਮਾਡਰਨ ਟਾਈਮ ਦੀ ਕ੍ਰਿਕਟ ਦੇ ਵਿੱਚ, ਆਫ ਇੰਡੀਆ ਕ੍ਰਿਕਟ ਟੀਮ ਦੇ ਵਿੱਚ ਐਸੇ ਯੰਗਸਟਰਸ, ਐਸੇ ਨਵੇਂ ਲੋਕਾਂ ਨੂੰ ਮੌਕਾ ਦਿੱਤਾ ਜਿਨ੍ਹਾਂ ਉਹਨਾਂ ਨੇ ਆਪਣੀ ਛਾਪ ਛੱਡੀ ਹੈ। ਸਿਮਿਲਰਲੀ ਹੈ, ਮੈਂ ਟੀਚਰ ਹਾਂ, ਇੱਕ ਇੱਕ ਹੋਰ teacher A B C D ਕੋਈ ਵੀ ਹੈ, ਟੀਚਰ ਕੋਈ ਬੁਰਾ ਨਹੀਂ ਹੈ, ਪੜ੍ਹਾਉਣ ਦਾ ਤਰੀਕਾ ਕੋਈ ਬੁਰਾ ਨਹੀਂ ਹੈ, ਬਟ ਰੀਜ਼ਨ ਹੁੰਦਾ ਹੈ ਕਿ ਅਸੀਂ ਆਪਣੇ ਸਮੇਂ ਤੇ ਕੰਟਰੋਲ ਨਹੀਂ ਕਰ ਸਕਦੇ। ਕਈ ਵਾਰੀ ਅਸੀਂ ਅੱਜ ਕੱਲ੍ਹ ਦੇ ਸੋਸ਼ਲ ਪਲੇਟਫਾਰਮ ਦੇ ਨਾਲ ਜੁੜੇ ਹਾਂ, ਖਾਸ ਤੌਰ ਦੇ ਉੱਪਰ ਚਾਹੇ ਉਹ ਟੈਲੀਗ੍ਰਾਮ ਹੈ, ਚਾਹੇ ਇੰਸਟਾ ਹੈ, ਚਾਹੇ ਤੁਸੀਂ WhatsApp ਹੈ। ਤੁਸੀਂ ਕਿਸੇ ਦੀ ਥੋੜ੍ਹੀ ਜਿਹੀ ਹੈਲਪ ਕਰੋਗੇ, ਤੁਹਾਡੇ ਨਾਲ ਲੋਕ ਦੋ, ਚਾਰ, ਪੰਜ, ਛੇ ਜੁੜਨਗੇ। ਔਰ ਸਾਇੰਸ ਕਹਿੰਦੀ ਹੈ ਕਿ ਐਡਿਕਸ਼ਨਸ ਜਿਹੜੀ ਹੁੰਦੀ ਹੈ ਨਾ, ਚਾਹੇ ਉਹ ਲਾਉਣ ਦੀ ਹੈ ਤੇ ਚਾਹੇ ਛੱਡਣ ਦੀ, ਉਹਦਾ ਸੱਤ ਦਿਨ ਚਾਹੀਦੇ ਆ ਤੁਹਾਨੂੰ। ਅਗਰ ਸੱਤ ਦਿਨਾਂ ਦੇ ਲਈ ਤੁਸੀਂ ਆਪਣੀ ਐਡਿਕਸ਼ਨਸ ਦੇ ਐਡਿਕਟ ਹੋ ਗਏ ਤਾਂ ਅੱਠਵਾਂ ਦਿਨ ਤੁਹਾਨੂੰ ਉਸ ਦੀ ਆਦਤ ਹੋ ਜਾਣੀ ਹੈ। ਫਰਜ਼ ਕਰ ਲਓ ਅਗਰ ਤੁਹਾਡੇ ਚੋਂ ਕੋਈ ਇੱਕ ਬੰਦਾ A ਹੈ ਔਰ ਦੂਜਾ ਬੰਦਾ B ਹੈ, ਇਹ ਬੰਦਾ ਡਰਿੰਕ ਕਰਦਾ ਔਰ B ਦੇ ਲਾਗੇ ਬਿਠਾ ਕੇ ਉਹਨੂੰ ਅਗਰ ਪਿਲਾ ਦਿੱਤੀ, ਇੱਕ ਵਾਰੀ ਪਿਲਾ ਦਿੱਤੀ, ਦੋ ਵਾਰੀ ਪਿਲਾ ਦਿੱਤੀ, ਛੇ ਸੱਤ ਦਿਨ ਅਗਰ ਹੋ ਗਿਆ, ਤਾਂ ਸਾਇੰਸ ਇਸ ਚੀਜ਼ ਨੂੰ ਮੰਨਦੀ ਹੈ ਕਿ ਅੱਠਵੇਂ ਦਿਨ ਉਸ ਦਾ ਜਿਹੜਾ ਦਿਮਾਗ ਹੈ ਨਾ ਤੇ ਉਸ ਦੀ ਜਿਹੜੀ ਬੋਡੀ ਹੈ ਉਹ ਮੰਗੇਗੀ। ਸਿਮਿਲਰਲੀ ਤੁਸੀਂ ਅਗਰ ਅੱਜ ਦੇ ਦੌਰ 'ਚ ਤੁਹਾਡਾ ਅਗਰ ਬਹੁਤ ਉੱਚਾ ਟੀਚਾ ਹੈ, ਤੁਹਾਡਾ ਬਹੁਤ ਵੱਡਾ ਮਕਸਦ ਹੈ ਔਰ ਤੁਸੀਂ ਵਿਲੁਪਤ ਹੋ ਗਏ, ਤੁਸੀਂ ਇਸ ਚੀਜ਼ ਦੇ ਨਾਲ ਕਨੈਕਟ ਹੋ ਗਏ, ਤਾਂ ਤੁਸੀਂ ਇਹ ਚੀਜ਼ ਪੱਕਾ ਮੰਨੋ ਕਿ ਤੁਹਾਡੀ ਜਿਹੜੀ ਜ਼ਰੂਰਤ ਹੈ ਨਾ, ਤੁਹਾਨੂੰ ਉਹ ਜ਼ਰੂਰਤ ਸੱਤਵੇਂ ਅੱਠਵੇਂ ਦਿਨ ਹੋ ਜਾਏਗੀ। ਔਰ ਫਿਰ ਤੁਸੀਂ ਉਸ ਚੀਜ਼ ਦੇ ਵਿੱਚ ਵੜਦੇ ਵੜਦੇ ਇੰਨਾ ਵੜ ਜਾਓਗੇ ਕਿ ਤੁਹਾਡਾ ਸਭ ਕੁਝ ਭੁੱਲ ਜਾਏਗਾ।
ਮੈਂ ਹਮੇਸ਼ਾ ਖੁੱਲ੍ਹੀ ਕਿਤਾਬ ਵਾਂਗੂ ਗੱਲ ਕਹਿਣਾ ਕਿ ਜਿਹੜੇ ਅੱਜ ਕੱਲ੍ਹ ਦੇ ਰਿਲੇਸ਼ਨਸ ਹੁੰਦੇ ਨੇ ਨਾ, ਇਹ ਖਾਸ ਤੌਰ ਤੇ ਇੱਕ ਖਾਲੀ ਪੋਲੀਥੀਨ ਹੁੰਦੀ ਹੈ ਨਾ, ਮੋਮਜਾਮੇ ਦਾ ਲਿਫਾਫਾ ਹੁੰਦਾ, ਉਸ ਤਰੀਕੇ ਨਾਲ ਹੁੰਦੇ ਆ। ਅਗਰ ਕੋਈ ਫੂਕ ਵੀ ਮਾਰੇਗਾ ਨਾ, ਬੁੱਲਾ ਆ ਗਿਆ, ਹਵਾ ਆ ਗਈ, ਤੇ ਉੱਡਾਂ ਉੱਡ ਜਾਂਦੇ ਆ, ਤੇ ਇਦਾਂ ਹੁੰਦਾ ਹੈ। ਔਰ ਉਸ ਦਾ ਦਰਦ ਕਿੰਨਾ ਜ਼ਿਆਦਾ ਹੈ, ਤੁਸੀਂ ਮਹਿਸੂਸ ਕਰ ਸਕਦੇ ਹੋ। ਸੋ ਦੋਸਤੋ, ਆਪਣੇ ਪ੍ਰਿੰਸੀਪਲ ਇਹ ਬਣਾਓ ਕਿ ਤੁਹਾਡਾ ਜ਼ਿੰਦਗੀ ਦਾ ਸਭ ਤੋਂ ਅਹਿਮ ਗੋਲ ਹੈ ਕਿ ਤੁਸੀਂ ਆਪਣੇ ਆਪ ਨੂੰ ਪ੍ਰੋਡਿਊਸ ਕਰੋ, ਆਪਣੇ ਆਪ ਨੂੰ ਸਾਬਿਤ ਕਰੋ ਕਿ ਯੈਸ, ਮੈਂ ਕੌਣ ਹਾਂ। ਔਰ ਇਹਦੇ 'ਚ ਚਾਹੇ ਤੁਸੀਂ ਪ੍ਰਾਈਵੇਟ ਖੇਤਰ ਹੈ, ਚਾਹੇ ਤੁਸੀਂ ਸਿੰਗਿੰਗ ਹੈ, ਚਾਹੇ ਤੁਹਾਡੀ ਆਰਟ ਹੈ, ਚਾਹੇ ਸਪੋਰਟਸ ਹੈ, ਚਾਹੇ ਤੁਸੀਂ ਸਰਕਾਰੀ ਨੌਕਰੀ ਲੈਣੀ ਹੈ, ਤਾਂ ਉਹਦੇ ਵਿੱਚ ਤਦ ਅਸੀਂ ਜਿੱਤ ਹਾਸਲ ਕਰ ਸਕਦੇ ਹਾਂ ਕਿ ਜਦੋਂ ਸਾਨੂੰ ਸਾਡੀ ਪ੍ਰਾਇਓਰਟੀ ਉੱਪਰ ਰੱਖਾਂਗੇ ਵੀ ਮੇਰੀ ਪ੍ਰਾਇਓਰਟੀ ਸਭ ਤੋਂ ਪਹਿਲਾਂ ਗਵਰਨਮੈਂਟ ਜੌਬ ਹੈ, ਫਿਰ ਪ੍ਰਾਇਓਰਟੀ ਮੇਰੇ ਪੇਰੈਂਟਸ ਹੈ, ਫਿਰ ਤੀਜੀ ਪ੍ਰਾਇਓਰਟੀ ਆਹ ਚੀਜ਼ ਹੈ, ਤਾਂ then ਬਈ ਠੀਕ ਹੈ, it's okay. ਪਰ ਅਸੀਂ ਬਹੁਤ ਸਾਰੇ ਲੋਕ ਇੱਦਾਂ ਹੁੰਦੇ ਆ ਕਿ ਅਸੀਂ ਕੈਲਕੂਲੇਟ ਨਹੀਂ ਕਰਦੇ ਹਾਂ। ਔਰ ਤੁਹਾਡੀ ਜ਼ਿੰਦਗੀ ਦੇ ਵਿੱਚ ਕਦੇ ਕਿਸੇ ਇਨਸਾਨ ਦੀ ਕਮੀ ਨਹੀਂ ਹੋਣੀ, ਅੱਜ ਨਹੀਂ ਤਾਂ ਕੱਲ੍ਹ ਹੈ, ਕੱਲ੍ਹ ਨਹੀਂ ਤਾਂ ਪਰਸੋਂ ਹੈ, ਤੁਹਾਨੂੰ ਕੋਈ ਨਾ ਕੋਈ ਮਿਲ ਹੀ ਜਾਏਗਾ। ਪਰ ਇਹ ਯਾਦ ਰੱਖਿਓ ਕਿ ਜਿਹੜਾ ਤੁਹਾਡਾ ਸਮਾਂ ਹੈ, ਇਹ ਤੁਹਾਨੂੰ ਕਦੇ ਨਹੀਂ ਮਿਲੇਗਾ। ਤੁਹਾਡੇ ਹੱਥਾਂ ਵਿੱਚ ਦੀ ਨਿਕਲੀ ਹੋਈ ਪ੍ਰੀਖਿਆ ਤੁਹਾਨੂੰ ਕਦੇ ਦੁਬਾਰਾ ਨਹੀਂ ਮਿਲੇਗੀ। ਹੋ ਸਕਦਾ ਹੈ ਕਿ ਤੁਸੀਂ ਅੱਜ ਕਿਸੇ ਪ੍ਰੀਖਿਆ 'ਚ ਬੈਠੋ ਤਾਂ ਪੇਪਰ ਦਾ ਲੈਵਲ ਈਜੀ ਰਵੇ, ਔਰ ਤੁਸੀਂ ਆਉਣ ਵਾਲੇ ਪੇਪਰ ਦੇ ਵਿੱਚ ਬੈਠੋਗੇ ਤਾਂ ਉਹਦਾ ਲੈਵਲ ਬਹੁਤ ਵੱਡਾ ਹੋਏਗਾ। ਫਿਰ ਤੁਹਾਨੂੰ ਯਾਦ ਹੋਏਗਾ ਕਿ ਕਾਸ਼ ਅਗਰ ਮੈਂ ਉਸ ਵਕਤ ਤੇ ਕਰ ਲੈਂਦਾ। ਔਰ ਤੁਸੀਂ ਤੁਹਾਡੀ ਜ਼ਿੰਦਗੀ 'ਚ ਕਦੇ ਇਹ ਗੱਲ ਤੈਅ ਮੰਨ ਲਓ, ਹਮੇਸ਼ਾ ਨਹੀਂ ਪੜ੍ਹ ਸਕਦੇ। ਇਹ ਨਹੀਂ ਹੋਊਗਾ ਕਿ ਤੁਸੀਂ ਅੱਜ ਵੀ ਬੁੱਕ ਚੱਕ ਕੇ ਪੜ੍ਹ ਰਹੇ ਹੋ, ਕੱਲ੍ਹ ਵੀ ਪੜ੍ਹ ਰਹੇ ਹੋ, ਫਿਰ ਪਰਸੋਂ ਪੜ੍ਹ ਰਹੇ ਹੋ। ਨਹੀਂ, ਇਹ ਸਭ ਚੀਜ਼ਾਂ ਤੁਸੀਂ ਬਾਰ-ਬਾਰ ਰਿਪੀਟੀਸ਼ਨ 'ਚ ਕਰਦੇ ਜਾਓਗੇ ਤਾਂ ਤੁਹਾਡੇ ਤੇ ਨੈਗੇਟਿਵਿਟੀ ਹਾਵੀ ਹੋਏਗੀ। ਸਭ ਤੋਂ ਪਹਿਲਾਂ ਜਿਹੜੀਆਂ ਤੁਹਾਡੀਆਂ ਭਾਵਨਾਵਾਂ ਕੰਟਰੋਲ ਨਹੀਂ ਹੋ ਰਹੀਆਂ, ਉਸ ਦਾ ਇੱਕ ਟਾਈਮ ਬਣਾਓ ਕਿ ਸਪੋਜ਼ ਤਿੰਨ ਘੰਟੇ ਬਣਾ ਲਓ, ਸੱਤ ਘੰਟੇ, ਦਸ ਘੰਟੇ, ਪੰਦਰਾਂ ਘੰਟੇ, ਅਠਾਰਾਂ ਘੰਟੇ, ਵੀਹ, ਸਤਾਈ ਘੰਟੇ, ਅਠਤਾਲੀ ਘੰਟੇ, ਫਿਰ ਦੋ ਦਿਨ, ਪੰਜ ਦਿਨ, ਦਸ ਦਿਨ, ਇੱਦਾਂ ਦਾ ਬਣਾ ਲਓ। ਕਿਉਂਕਿ ਤੁਸੀਂ ਆਪਣੇ ਲਈ ਕੰਮ ਕਰੋ। ਜਦ ਤੱਕ ਇਨਸਾਨ ਆਪਣੇ ਲਈ ਨਹੀਂ ਕਰੇਗਾ ਨਾ ਕਿ ਯੈਸ, ਮੇਰਾ ਕੰਮ ਹੈ ਸਰਕਾਰੀ।